ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਕਹਿਣਾ ਹੈ ਕਿ ਰਾਤੀ ਜਿਹੜਾ ਚਾਂਸ ਹੋਇਆ, ਬਹੁਤ ਨਿਖੇਧੀ ਹੋਈ ਆ। ਇੰਨੀ ਤਾਨਾਸ਼ਾਹੀ ਨਹੀਂ ਹੋਣੀ ਚਾਹੀਦੀ, ਕਿਉਂ ਕਿ ਅੱਠ ਵਜੇ ਦਾ ਟਾਈਮ ਸੀ, ਰੋਟੀ ਖਾਣ ਦਾ ਸੀ ਕਿਸਾਨ, ਉਹਨਾਂ ਤੇ ਕਿਤਨਾ ਡਾਂਗਾ ਡਾਂਗਾ ਸੋਟੇ ਵੀ ਚੱਲੇ ਨੇ, ਕਿਤਨਾ ਡੱਲੇਵਾਲ ਨੂੰ ਖੜਿਆ, ਉੱਥੇ ਲੈ ਗਏ ਚੁੱਕ ਕੇ, ਕਈ ਹੋਰ ਗੱਲਾਂ ਵੀ ਕੀਤੀਆਂ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਇਹ ਦਿੱਲੀ ਤੋਂ ਆਉਂਦੀਆਂ ਨੇ, ਮੋਦੀ ਦੇ ਕੋਲ ਜਾਂ ਹੋਰ ਕੇਜਰੀਵਾਲ ਤੋਂ ਸਮਝ ਲਓ। ਇਹ ਕੰਮਾਂ ਨਹੀਂ ਗੱਲਾਂ ਆਉਣੀਆਂ, ਕਿਉਂਕਿ ਉਹ ਡੇਢ ਸਾਲ ਦੇ ਬੈਠੇ ਸੀ ਕਿਸਾਨ ਸਾਡੇ, ਉਹਨਾਂ ਨੂੰ ਕੋਈ ਨਾ ਕੋਈ ਤੇ ਦਿੰਦੇ ਨਾ। ਆਪਦਾ ਆਪਦਾ ਦੀ ਨਹੀਂ ਗੱਲ ਕਰ ਰਿਹਾ, ਕੋਈ ਨਾ ਕੋਈ ਮਸਲਾ ਹੱਲ ਕਰਦੇ ਉਹਨਾਂ ਦਾ। ਇਹ ਨਹੀਂ ਚਾਹੀਦਾ ਕਿ ਇੱਕਦਮ ਪੰਜ ਮਿੰਟ ਦੇ ਵਿੱਚ ਉੱਠ ਪੋ ਤੇ ਠਾ, ਕੋਈ ਨਾ ਕੋਈ ਮੈਚਸ ਪਹਿਲੋਂ ਚਾਹੀਦਾ ਸੀ ਦੇਣਾ ਉਹਨਾਂ ਨੂੰ। ਇਹ ਗੱਲ ਬਹੁਤ ਨਿਖੇਧੀ ਵਾਲੀ ਆ, ਇਸ ਤਰ੍ਹਾਂ ਨਹੀਂ ਚਾਹੀਦਾ, ਕਿਉਂਕਿ ਜਦੋਂ ਕਿਸੇ ਦੇ ਕੋਲ ਆਈਏ, ਉਹਨੂੰ ਦੱਸਣਾ ਚਾਹੀਦਾ ਹੈ ਵੀ ਆਹ ਕੰਮ ਕਰ ਲਾ ਜਾਂ ਤੁਹਾਡਾ ਰਾਜੀਨਾਮਾ। ਜਿਸ ਤਰ੍ਹਾਂ ਮੁਖੀ ਅੱਗੇ ਗਏ ਸੀ ਰਾਜੀਨਾਮਾ ਕਰਨ, ਉਹ ਉੱਥੇ ਦੇ ਉੱਥੇ ਹੀ ਰੱਖੇ ਗਏ ਤੇ ਇਧਰੋਂ ਇਧਰ ਸੰਗਤ ਨੂੰ ਫੜ ਲਿਆ ਮਗਰੋਂ। ਇਹ ਬਹੁਤ ਹੀ ਨਿਖੇਧੀ ਵਾਲੀ ਗੱਲ ਕੀਤੀ ਗਈ। ਇਹਦੇ ਤੇ ਮੈਂ ਤੇ ਆਪਣੇ ਵੱਲੋਂ ਬਾਬੇ ਕਾਰ ਸੇਵਾ ਵਾਲੇ ਮੈਂ ਬਹੁਤ ਨਿਖੇਧੀ ਦੀ ਗੱਲ ਕਰਦਾ। ਮੇਰੇ ਨਾਲ ਜਿਹੜੇ ਵੀਰ ਖਲੋਤੇ ਨੇ ਜਾਂ ਹੋਰ ਵੀ ਸੰਗਤ ਖਲੋਤੀ ਆ, ਬਹੁਤ ਨਿਖੇਧੀ ਕੀਤੀ ਆ ਕਿ ਕਿਸਾਨਾਂ ਤੇ ਨਹੀਂ ਡਾਂਗਾ ਸੋਟੇ ਚਲਾਉਣੇ ਚਾਹੀਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦਿੱਲੀ ਦੇ ਕਰਨਲ ਸਾਹਿਬ ਨੂੰ ਜੋ ਉਹਨਾਂ ਦੇ ਪਰਿਵਾਰ ਨੂੰ ਜੋ ਕੀਤਾ ਗਿਆ ਪਟਿਆਲੇ ਵਿੱਚ, ਇਹ ਬਹੁਤ ਹੀ ਨਿੰਦਣਯੋਗ ਹੈ ਅਤੇ ਇਸ ਦਾ ਵਿਰੋਧ ਲਗਾਤਾਰ ਚੱਲ ਰਿਹਾ, ਉਹ ਚੱਲਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਸੂਬੇਦਾਰ ਸਾਹਿਬ, ਤੁਹਾਡੀ ਕਮਾਂਡ ਜਿਹੜੀ ਆਰਮੀ ਦੀ ਆ, ਜੀਓਸੀ ਸਾਹਿਬ ਕੋਲ ਪਹੁੰਚ ਗਈ ਆ ਔਰ ਉਹਨਾਂ ਨੇ ਇਹ ਜਿਹੜੀ ਕਾਰਵਾਈ ਸਖਤ ਕਾਰਵਾਈ ਕਰਨ ਵਾਸਤੇ ਕਦਮ ਚੁੱਕੇ, ਤੇ ਬਾਰੇ ਕੀ ਤੁਸੀਂ ਮੈਸੇਜ?
ਮਤਲਬ ਜੀਓਸੀ ਪਟਿਆਲਾ ਕੱਲ ਮੀਟਿੰਗ ਹੋਈ ਆ, ਐਸਐਸਪੀ ਨਾਨਕ ਸਿੰਘ ਵੀ ਮੇਰੇ ਖਿਆਲ ਵਿੱਚ ਹੀ ਆ। ਉਹਨਾਂ ਨੇ ਇਸ ਉੱਤੇ ਪੂਰਾ ਐਫ ਆਰ ਆਈ ਦਰਜ ਕਰਨ, ਇਹ ਨਹੀਂ ਕਿ ਇਹਨਾਂ ਨੂੰ ਸਸਪੈਂਡ ਕਰਤਾ ਪੰਜ ਕੁ ਦਿਨ ਕਰਕੇ ਤੇ ਬਾਅਦ ਚ ਆਖਣ ਆ ਜਾਓ ਵੀ ਚੁੱਪ ਕਰਕੇ ਉਸੇ ਤਰ੍ਹਾਂ। ਇਹ ਪੂਰੀ ਹੁਣ ਅਸਲੀ ਕਾਰਵਾਈ ਹੋਏਗੀ, ਕਿਉਂਕਿ ਹੁਣ ਆਰਮੀ ਇੱਕ ਉਹ ਚੀਜ਼ ਹੈ ਜੇ ਪਾਣੀ ਦੇ ਵਿੱਚ ਜਾਣਾ, ਚਲੋ ਆਰਮੀ, ਅੱਗ ਲੱਗੀ ਹੈ, ਚਲੋ ਆਰਮੀ, ਪਾਕਿਸਤਾਨ ਨੂੰ ਢਾਲਿਆ, ਚਲੋ ਆਰਮੀ, ਦੂਸਰੇ ਦੇਸ਼ ਉੱਤੇ ਭੀੜ ਪੈ ਗਈ, ਚਲੋ ਆਰਮੀ। ਇਹ ਆਰਮੀ ਜੇ ਸਾਰਾ ਕੁਝ ਕਰ ਸਕਦੀ ਆ ਤੇ ਇਸ ਕੇਸ, ਇੱਕ ਪੰਜਾਬ ਦੇ ਕੇਸ ਨੂੰ ਵੀ ਪੂਰਾ ਚੰਗੀ ਤਰ੍ਹਾਂ ਹੱਲ ਕਰ ਸਕਦੀ ਆ। ਅਸੀਂ ਆਪਣੇ ਜਰਨਲ ਨੂੰ ਕਹਾਂਗੇ ਇਸ ਨੂੰ ਵੱਧ ਤੋਂ ਵੱਧ ਚੜ ਕੇ ਇਹਦਾ ਪੂਰਾ ਵਿਰੋਧ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।